ਵਿਜੀਲੈਂਸ ਮੁਖ ਪਟਿਆਲਾ ਦੇ ਅਧਿਕਾਰੀਆਂ ਨੇ ਅੱਜ ਸਿਹਤ ਵਿਭਾਗ ਦੀ ਟੀਮ ਦੇ ਨਾਲ ਰਾਜਪੁਰਾ ਦੀ ਦੋ ਵੱਡੀਆਂ ਹਲਵਾਈਆਂ ਦੀ ਦੁਕਾਨਾਂ ਦੇ ਉੱਤੇ ਛਾਪਮਾਰੀ ਕੀਤੀ ਜਿੱਥੇ ਉਹਨਾਂ ਨੇ ਪਹੁੰਚ ਕੇ ਦੁਕਾਨ ਦੇ ਵਿੱਚ ਦੁੱਧ ਦੀਆਂ ਬਣੀਆਂ ਚੀਜ਼ਾਂ ਦਹੀਂ ਪਨੀਰ ਮਠਾਈਆਂ ਆਦਿ ਦੇ ਸੈਂਪਲ ਲੈ ਅਤੇ ਸੈਂਪਲ ਨੂੰ ਜਾਂਚ ਲਈ ਭੇਜਣ ਦੀ ਵੀ ਗੱਲ ਉਹਨਾਂ ਨੇ ਕਹੀ ਇਸ ਮੌਕੇ ਤੇ ਸਿਹਤ ਵਿਭਾਗ ਦੀ ਟੀਮ ਨੇ ਹਲਵਾਈ ਦੇ ਸਮਾਨ ਵੜਨ ਵਾਲੇ ਸਟੋਰਾਂ ਦੀ ਵੀ ਜਾਂਚ ਕੀਤੀ ਜਿੱਥੇ ਗੰਦਗੀ ਬਹੁਤ ਦੇਖ ਕੇ ਉਹਨਾਂ ਨੇ ਦੁਕਾਨਦਾਰਾਂ ਦੇ ਨਾਂ ਨਰਾਜ਼ਗੀ ਪ੍ਰਗਟ ਕੀਤੀ ਅਤੇ ਵਿਜੀਲੈਂਸ ਵਿਭਾਗ ਨੇ ਸਿਹਤ ਵਿਭਾਗ ਨੂੰ ਇਹਨਾਂ ਦੇ ਚਲਾਨ ਕਰਨ ਦੇ ਵੀ ਆਦੇਸ਼ ਦਿੱਤੇ ਮੈਂ ਪਹਿਲਾਂ ਇੱਕ ਕੰਪਲੀਟ ਕਰ ਲੀ ਕਿ ਪਹਿਲਾਂ ਕੰਪਲੀਟ ਕਰੀ ਮੋਤੇ ਤੇ ਮੌਜੂਦ ਵਿਜਲੇ ਉਨ੍ਹਾ ਦਾ ਡੀਐਸਪੀ ਪਰਮਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹਫਤੇਵਾਰੀ ਕਰੇ ਕੀ ਕਹਿਣਾ ਸਰ ਦੇਖੋ ਬੇਸਿਕਲੀ ਛੱਪੇ ਮਾਰੀ ਆਪਾਂ ਇਹਨੂੰ ਘੱਟ ਕਹਿ ਸਕਦੇ ਆ ਅਸੀਂ ਫੂਡ ਸੇਫਟੀ ਮੈਅਰ ਦੇ ਹਿਸਾਬ ਨਾਲ ਅੱਜ ਪੰਜਾਬ ਸਰਕਾਰ ਦੇ ਜੋ ਹਦਾਇਤਾਂ ਆ ਸਾਡੇ ਵਿਜੀਲੈਂਸ ਅਫਸਰਸ ਸਾਡੇ ਚੀਫ ਡਾਇਰੈਕਟਰ ਸਾਹਿਬ ਨੇ ਜੀ ਨਗੇਸ਼ਵਰ राव ਜੀ ਔਰ ਨਵੇਂ ਸਾਡੇ ਐਸਐਸਪੀ ਸਾਹਿਬ ਆਨੇ ਰਾਜਪਾਲ ਜੀ ਉਹਨਾਂ ਦੀ ਹਦਾਇਤਾਂ ਅਨੁਸਾਰ ਅਸੀਂ ਅੱਜ ਪੂਰ ਸੇਫਟੀ ਅਫਸਰਸ ਨੂੰ ਨਾਲ ਲੈ ਕੇ ਰਾਜਪੁਰਾ ਦੇਖੇ ਦੁਕਾਨਾਂ ਚੈੱਕ ਕਰ ਰਹੇ ਹਾਂ ਇਹਦਾ ਚੈਕਿੰਗ ਦਾ ਮਕਸਦ ਸਿਰਫ ਇਹ ਹੈ ਕਿ ਲੋਕਾਂ ਦੇ ਸਿਹਤ ਨਾਲ ਕੋਈ ਇਹੋ ਜਿਹਾ ਖਿਲਵਾੜ ਤੇ ਹੋ ਰਿਹਾ ਹੈ ਅੱਜਕੱਲ ਆਪਾਂ ਸਾਡੀ ਸੇਫਟੀ ਰੱਖਣੀ ਨੇ ਤੇ ਬਹੁਤ ਸੌਬਾਬਾਤਾਂ ਸੀ ਇਹਨਾਂ ਦੀ ਨਹੀਂ ਔਰ ਦੁੱਧ ਦੀ ਸਿੰਪਲੀ ਕਰਾਂਗੇ ਇਵਨ ਪ੍ਰੀਮ ਦੇ ਇਹ ਪੋਸਟ ਕਰਕੇ ਅਸੀਂ ਇਹ ਰੋ ਦੀ ਲੈਬੋਰਟਰੀ ਭੇਜ ਕੇ ਦੇਖਾਂਗੇ ਵੀ ਇਸ ਚੀਜ਼ੇ ਕੋਈ ਗੜਬੜ ਹੈਗੀ ਹੈ ਤਾਂ ਉਸ ਸਰ ਸੇਫਟੀ ਰੂਲ ਦੇ ਜੋ ਐਕਟ ਕਹਿੰਦਾ ਉਸ ਮੁਤਾਬਕ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਸਰ ਕਿੰਨੇ ਦੁਕਾਨਾਂ ਚੈੱਕ ਕਰ ਸਕਦੇ ਉਹ ਤੋਂ ਵੀ ਕੀ ਸੈਂਪਲ ਮਿਲੇ ਸਕਦੇ ਦੇਖੋ ਹੁਣ ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਟਾਊਨ ਦੇ ਵਿੱਚ ਬਹਿਰੀ ਲਾਰੈਂਸਸ ਉਦੀ ਚੈਕਿੰਗ ਕਰਕੇ ਆਏ ਹਾਂ ਉੱਥੋਂ ਅਸੀਂ ਪਨੀਰ ਤੇ ਦਹੀਂ ਦੇ ਚਾਰ-ਚਾਰ ਸੈਂਪਲ ਲਏ ਨੇ ਸਰ ਮੋਸਟਲੀ ਪਨੀਰ ਦਹੀਂ ਕਰ ਰਹੇ ਚੈੱਕ ਜੀ ਜੋ ਇਸੀ ਦੇਖੋ ਡੇਰੀ ਪ੍ਰੋਡਕਟਸ ਆ ਇਹੀ ਆਉਂਦਾ अच्छा जी बाकी ਜਿਹੜੇ ਪੈਰੀਸ਼ੇਬਲ ਆਈਟਮਸ ਹੈਗੇ ਆ ਜਿਹੜੀ ਉਸੇਲੇ ਲਾਈਕ ਫੂਡ ਕੇਸ ਆ ਉਹਨੂੰ ਖਰਾਬ ਹੋ ਜਾਂਦੇ ਉਹ ਨੂੰ ਸਰਲਪੀ ਕਰਦਾ ਕੋਈ ਐਡਿਟ ਸਰ ਜਿਸ ਤਰ੍ਹਾਂ ਤੁਸੀਂ ਉਹ ਚੈਟਿੰਗ ਦੇ ਲਈ ਆ ਯੋ ਸਪਾਈ ਵਗੈਰਾ ਦਾ ਕੰਮ ਕੀ ਜਣਾ ਹੈ ਉਹ ਸਾਰਾ ਜੀ ਨੂੰ ਲੈ ਕੇ ਕੋਈ ਡਿਟੇਲ ਵਿੱਚ ਕਰਦੇ ਜੀ ਦੇਖੋ ਜਿਹੜਾ ਜੋ ਚੀ ਸਾਡੇ ਪਰਮਿਊਚ ਆ ਸੀ ਉਹੀ ਕਰਨਾ ਜਿਉ ਸਫਾਈ ਵਗੈਰਾ ਦਾ ਉਹ ਫੂਡ ਸੇਫਟੀ ਵਾਲੇ ਦੇਖ ਰਹੇ ਨੇ ਉਹਨਾਂ ਨੇ ਦੇਖਿਆ ਵੀ ਆ ਬਹੁਤ ਮਾੜੀ ਹਾਲਤ ਇਥੇ ਇਹ ਜਗ੍ਹਾ ਤੇ ਤੇ ਉਹਨਾਂ ਦੇ ਕਹਿਣ ਅਨੁਸਾਰ ਉਹ ਉਸ ਚੀਜ਼ ਦਾ ਚਲਾਨ ਵੀ ਕਰਕੇ ਜਾਣਗੇ ਸਰ ਕੋਈ ਇਨਫਿਊਚਰਿਸਟਾਂ ਦੀ ਪਲਾਨ ਹੈਗੀ ਜੀ ਦੁੱਧੀ ਵਗੈਰਾ ਹੈਗੇ ਹੋਰ ਹੈਗੇ ਸਾਡੇ ਤਨਾ ਸੰਤੈਟੀ ਦੁੱਧ ਬਹੁਤ ਵੱਡੇ ਪੱਧਰ ਤੇ ਬਣ ਰਹੇ ਆ ਰਾਜ ਦੇ ਵਿੱਚ ਉਹਨਾਂ ਨੂੰ ਵੀ ਚੱਕ ਚੂ ਕਰਨ ਦੀ ਕੋਈ ਹੈਗੀ ਸਕੀਮ ਨਹੀਂ ਦੇਖੋ ਹੁਣ ਸਾਡੇ ਆਏ ਤੇ ਤੁਸੀਂ ਇਹ ਦੱਸ ਰਹੇ ਹੋ ਤੁਸੀਂ ਸੈਪਰੇਟ ਸਰ ਅਸੀਂ ਬਥੇਰੇ ਖਾਣਾ ਲਾਉਣੀ ਹੈ ਕੋਈ ਅਸੀਂ ਸਰ ਖਬਰ ਹੀ ਨਾ ਸਕਦੇ ਅਸੀਂ ਇਸ ਤੋਂ ਬਿਨ ਖਬਰ ਨਹੀਂ ਖਬਰ ਨਾਲ ਸਪੈਕਟਿਵ ਹੁੰਦਾ ਕਿ ਤੁਸੀਂ ਸਾਡੇ ਕੋਲ ਆਓ ਸਾਨੂੰ ਸਾਰੀ ਗੱਲ ਸਮਝਾਓ ਦੇਖੋ ਕਹਿਣ ਨੂੰ ਸਾਰੇ ਕਹਿ ਦਿੰਦੇ ਠੀਕ ਹੈ ਲੇਕਿਨ ਸਾਡੇ ਕੋਲ ਆ ਕੇ ਪੂਰਾ ਅਸੀਂ ਆਪਾਂ ਪਲਾਨ ਕਰਕੇ ਹੀ ਚੈੱਕ ਕਰ ਸਕਦੇ ਆ ਉਹ ਵੀ ਅਸੀਂ ਮਾਨਯੋਗ ਅਫਸਰਾਂ ਦੀ ਇਜਾਜ਼ਤ ਲੈਣ ਤੋਂ ਬਾਅਦ ਜੋ ਸਾਡੇ ਕੰਪਨੀ ਦੇ ਵਿੱਚ ਆਉਂਦਾ ਵਿੱਚ ਸਾਡੀ ਬੇਨਤੀ ਹੈ ਜਦੋਂ ਅਸੀਂ ਤੁਹਾਨੂੰ ਦੱਸਦੇ ਆ ਜੀ ਤੁਸੀਂ ਉਹ ਲੈਨੇਓ ਇੰਨੇ ਗੱਲ ਲੀਕ ਹੋ ਜਾਂਦੀ ਹੈ ਮੁੜ ਕੇ ਫਿਰ ਸੱਜੇ ਜਿਵੇਂ ਅੱਜ ਇੱਥੇ ਸੱਜੇ ਗੱਬੇ ਹੋਗੇ ਐਸਾ ਉਹ ਸੱਜੇ ਗੱਬੇ ਕਰਤਾ ਹਾਂ ਦੇਖੋ ਜਿਹੜੀ ਦੁੱਧ ਦੀ ਗੱਲ ਕਰ ਰਹੇ ਹੋ ਹਾਂ ਸਰ ਇਹ ਹੋ ਨਹੀਂ ਸਕਦਾ ਵੀ ਸੱਜੇ ਗੱਬੇ ਹੋ ਜਾਣ ਕਿਉਂਕਿ ਦੁੱਧ ਤਾਂ ਰੋਜ਼ ਹੀ ਆਉਣਾ ਮਾਰਕੀਟ 'ਚ ਨਾ ਇਹ ਹੋ ਸਕਦਾ ਕਿ ਜੇ ਤੁਹਾਨੂੰ ਪਤਾ ਹੀ ਹੈ ਸਰ ਕੀ ਹੋਟਲ ਹੋਟਲ ਦਾ ਗੰਦ ਮਿਲਦਾ ਹੈ ਉਹਦਾ ਵੀ ਕੋਈ ਹੈਗਾ ਸਿਸਟਮ ਜਿਹੜੀ ਤੁਹਾਡੀ ਹੁਣੇ ਗੱਲਾਂ ਹੈਗੀਆਂ ਫਾਸਟ ਫੂਡ ਜਾਂ ਦੁੱਧ ਬਾਰੇ ਇਹਦੇ ਬਾਰੇ ਅਸੀਂ ਆਪਦੇ ਲੈਵਲ ਤੇ ਨਾ ਜਿਹੜਾ ਫੂਡ ਡਿਪਾਰਟਮੈਂਟ ਹੈਗਾ ਜਾਂ ਹੈਲਥ ਡਿਪਾਰਟਮੈਂਟ ਹੈ ਉਹਨਾਂ ਨੂੰ ਅਸੀਂ ਆਪਦੀ ਰਿਪੋਰਟ ਬਣਾ ਕੇ ਭੇਜਾਂਗੇ ਕੀ ਹੋਟਲ ਤੇ ਰੈਸਟੋਰੈਂਟ ਜਿਹੜੇ ਹੈਗੇ ਇੱਥੇ ਪਨੀਰ ਵੀ ਹੁੰਦਾ ਦੁੱਧ ਵੀ ਹੁੰਦਾ ਸਾਰਾ ਕੁਝ ਦਾ ਬਾਕੀ ਚੀਜ਼ਾਂ ਵੀ ਹੁੰਦੀਆਂ ਤਾਇਰੀ ਛੇਵਲ ਤੁਸੀਂ ਟਮਾਟਰ ਦੀ ਹਾਲਤ ਦੇਖ ਲਈ ਨਾ ਕਦੇ ਸਵੇਰੇ ਆ ਕੇ ਕਿਹੋ ਜਿਹਾ ਹੁੰਦੇ ਆ ਕੀ ਉਹ ਵੀ ਤੁਹਾਡੇ ਪ੍ਰੂਵੂ ਚ ਹੈ ਉਹ ਸਾਡੇ ਪ੍ਰੂਵੂ ਦੇ ਵਿੱਚ ਉਦੋਂ ਹੈ ਜਦੋਂ ਸਾਡੇ ਨਾਲ ਇਹ ਉਦੋਂ ਸਾਡੇ ਫੈਕਟਰੀ ਸਰ ਸੈਂਪਲ ਲਗਰ ਫੇਲ ਹੋ ਜਾਂਦਾ ਕੀ ਕਾਰਵਾਈ ਹੈ ਸਰ ਉਹ ਜੋ ਐਕਟ ਹੈ ਰਹੀ ਜੀ ਫੂਡ ਸੇਫਟੀ ਐਕਟ ਹੈਗਾ 2006 ਦਾ ਉਸ ਮੁਤਾਬਕ ਉਹਦੇ ਜੁਰਮਾਨਾ ਵੀ ਹੈ ਉੱਚ ਬਲੈਕਲਿਸਟ ਵੀ ਹੈ ਜੋ ਵੀ ਉਹਨਾਂ ਦਾ ਐਕਟ ਕਹਿੰਦਾ ਉਸ ਮੁਤਾਬਕ ਕਰ ਲਈ ਉਹ ਸਰ ਸਮੂਹ ਹਲਵਾਈਆਂ ਨੂੰ ਤੁਹਾਡੇ ਵੱਲੋਂ ਕੀ ਆਦੇਸ਼ ਜਾਰੀ ਕੀਤਾ ਜਾਊਗਾ ਜੀ ਕੋ ਹਲਵਾਈਆਂ ਨੂੰ ਨਹੀਂ ਆਪਾਂ ਸਾਰਿਆਂ ਨੂੰ ਹੀ ਆਦੇਸ਼ ਹੈ ਆਦੇਸ਼ ਵੀ ਨਹੀਂ ਕਹਿ ਸਕਦੇ ਇੱਕ ਰਿਕੁਐਸਟ ਹੈ ਹਾਂਜੀ ਸਰ ਇੱਕੋ ਆਪਣੇ ਬੱਚੇ ਵੀ ਹੈ ਉਹਨਾਂ ਦੇ ਵੀ ਹੈ ਜੋ ਚੀਜ਼ ਅਸੀਂ ਇਹ ਆਪ ਗੰਦਾ ਗੰਦਮੰਦ ਰੋਕਣ ਖਾ ਰਿਹਾ ਉਹ ਹੀ ਸਾਡੇ ਬੱਠੇ ਖਾ ਰਿਹਾ ਸਾਰੇ ਸਿਹਤ ਦਾ ਖਿਲਵਾ ਹੋ ਰਿਹਾ ਹੈ ਕਰ ਦਿੱਤੇ ਇਹ ਮਤਲਬ ਇਸ ਰਿਕੁਐਸਟ ਹੈ ਕਿ ਥੋੜਾ ਕਮਾਲ ਹੋ ਲੇਕਿਨ ਵਧੀਆ ਚੀਜ਼ ਦਿੱਤੀ ਹੈ। थैंक यू थैंक यू